ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ 'ਚ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਦਸਵੀਂ ਕਲਾਸ ਦੀ social ਸਟੱਡੀਜ਼ ਦੀ History ਦੀ ਕਿਤਾਬ ਇਤਿਹਾਸ ਦਾ ਸੈਕਸ਼ਨ, ਲੈਸਨ ਨੰਬਰ ਨੌਂ, ਉਹਦਾ ਆਖਰੀ ਚੈਪਟਰ ਹੈਗਾ Punjab'S Contribution Towards Struggle for Freedom। ਕਹਿਣ ਦਾ ਮਤਲਬ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਪੰਜਾਬ ਦਾ ਯੋਗਦਾਨ ਜਿਹੜਾ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਅੱਜ ਇਸ ਚੈਪਟਰ ਦੇ ਕੁਐਸਚਨ ਆਨਸਰਸ ਬਾਰੇ ਚਰਚਾ ਕਰਾਂਗੇ। ਇਸ ਚੈਪਟਰ ਦੀ ਡੀਟੇਲ ਸਮਰੀ ਮੈਂ ਆਲਰੇਡੀ ਅਪਲੋਡ ਕੀਤੀ ਹੋਈ ਹੈ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ, ਫਰੈਂਡਸ ਨਾਲ ਸ਼ੇਅਰ ਕਰ ਸਕਦੇ ਹੋ। ਇਹ ਬੋਰਡ ਦੇ ਵਿੱਚ ਆਉਣ ਵਾਲੇ ਜਿਹੜੇ ਇੰਪੋਰਟੈਂਟ ਕੁਐਸਚਨ ਆਨਸਰਸ ਹੈਗੇ ਆ, ਉਹਦੇ ਬਾਰੇ ਚਰਚਾ ਕਰਦੇ ਹਾਂ। ਇੱਥੇ ਸਭ ਤੋਂ ਪਹਿਲਾਂ ਹੈਗਾ, ਹੇਠਲੇ ਪ੍ਰਸ਼ਨਾਂ ਦੇ ਉੱਤਰ ਇੱਕ ਸ਼ਬਦ ਜਾਂ ਇੱਕ ਵਾਕ ਵਿੱਚ ਦਿਓ। ਪਹਿਲਾ, ਅਠਾਰਾਂ ਸੌ ਸਤਵੰਜਾ ਦੀ ਆਜ਼ਾਦੀ ਦੀ ਲੜਾਈ ਦੌਰਾਨ ਪੰਜਾਬ ਦੇ ਕਿਹੜੇ ਕੈਂਟੋਨਮੈਂਟਾਂ ਵਿੱਚ ਬਗਾਵਤ ਹੋਈ? ਉੱਤਰ, ਲਾਹੌਰ, ਫਿਰੋਜ਼ਪੁਰ, ਪੇਸ਼ਾਵਰ, ਮੀਆਂਵਾਲੀ ਅਤੇ ਹੋਰ ਕੈਂਟੋਨਮੈਂਟਾਂ ਵਿੱਚ ਬਗਾਵਤ ਹੋਈ। ਅਗਲਾ, ਸਰਦਾਰ ਅਹਿਮਦ ਖਾਨ ਖਰਲ ਦਾ ਆਜ਼ਾਦੀ ਲਹਿਰ ਵਿੱਚ ਕੀ ਯੋਗਦਾਨ ਸੀ? ਉੱਤਰ, ਉਹਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਲੜਾਈ ਕੀਤੀ ਤੇ ਲੜਾਈ ਕੀਤੀ ਸੀ ਉਹਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਤੇ ਬਾਅਦ ਦੇ ਵਿੱਚ ਉਹ ਪਾਕਪਤਨ ਨੇੜੇ ਸ਼ਹੀਦ ਹੋ ਗਏ ਸੀ। ਠੀਕ ਹੈ। ਅਗਲਾ, ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਅੰਗਰੇਜ਼ ਸਰਕਾਰ ਨਾਲ ਕਿਸ ਤਰੀਕੇ ਨਾਲ ਅਸਹਿਯੋਗ ਜਿਹੜਾ ਮਿਸ਼ਨ ਹੈਗਾ ਉਹ ਜਾਂ ਅਸਹਿਯੋਗ ਇੱਕ ਭਾਵਨਾ ਹੈਗੀ ਹੈ, ਉਹ ਕਿਵੇਂ ਦਿਖਾਈ? ਠੀਕ ਹੈ। ਦੇਖੋ, ਉਹਨਾਂ ਨੇ ਵਿਦੇਸ਼ੀ ਰਾਜ, ਵਿਦੇਸ਼ੀ ਸੰਸਥਾਵਾਂ ਤੇ ਵਿਦੇਸ਼ੀ ਮਾਲ ਦਾ ਜਾਂ ਸਮਾਨ ਲੈਣ ਦਾ ਵਿਰੋਧ ਕੀਤਾ ਵੀ ਲੋਕਾਂ ਦਾ ਇਹਨਾਂ ਦਾ ਸਮਾਨ ਆਪਾਂ ਨਹੀਂ ਖਰੀਦਣਾ। ਅਗਲਾ, ਗਦਰ ਲਹਿਰ ਕਿਉਂ ਸ਼ੁਰੂ ਕੀਤੀ ਗਈ? ਉੱਤਰ, ਹਥਿਆਰਬੰਦ ਬਗਾਵਤ ਰਾਹੀਂ ਭਾਰਤ ਨੂੰ ਆਜ਼ਾਦ ਕਰਾਉਣ ਲਈ। ਅਗਲਾ, ਅਕਾਲੀ ਲਹਿਰ ਦੇ ਉਤਪੰਨ ਹੋਣ ਦੇ ਦੋ ਮੁੱਖ ਕਾਰਨ ਕੀ ਸੀਗੇ? ਪਹਿਲਾ, ਮਹੰਤਾਂ ਤੋਂ ਗੁਰਦੁਆਰਿਆਂ ਨੂੰ ਖਤਮ ਜਾਂ ਮੁਕਤ ਕਰਾਉਣਾ, ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਕਰਨਾ। ਅਗਲਾ, ਕੀ ਮੋਰਚਾ ਕਿਉਂ ਕੀਤਾ ਗਿਆ? ਅੰਗਰੇਜ਼ ਸਰਕਾਰ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਖਜ਼ਾਨੇ ਦੀਆਂ ਚਾਬੀਆਂ ਆਪਣੇ ਕਬਜ਼ੇ ਵਿੱਚ ਰੱਖ ਲਈਆਂ, ਜਿਨ੍ਹਾਂ ਨੂੰ ਪਰਤਾਉਣ ਲਈ ਸਿੱਖਾਂ ਨੇ ਕੀ ਮੋਰਚਾ ਸ਼ੁਰੂ ਕੀਤਾ। ਅਗਲਾ, ਗੁਰੂ ਕਾ ਬਾਗ ਮੋਰਚੇ ਦੇ ਕਾਰਨ ਕੀ ਸੀ? ਸਿੱਖਾਂ ਨੇ ਗੁਰੂ ਕਾ ਬਾਗ ਮੋਰਚਾ ਇਸ ਲਈ ਕੀਤਾ ਤਾਂ ਜੋ ਗੁਰੂ ਕਾ ਬਾਗ ਨੂੰ ਮਹੰਤ ਸੁੰਦਰ ਦਾਸ ਦੇ ਕਬਜ਼ੇ ਤੋਂ ਮੁਕਤ ਕਰਾਇਆ ਜਾ ਸਕੇ। ਸਾਈਮਨ ਕਮਿਸ਼ਨ ਕਦੋਂ ਭਾਰਤ ਆਇਆ ਤੇ ਇਸ ਦਾ ਵਿਰੋਧ ਕਿਉਂ ਕੀਤਾ ਗਿਆ? ਇੰਪੋਰਟੈਂਟ ਹੈ। ਸਾਈਮਨ ਕਮਿਸ਼ਨ ਉੱਨੀ ਸੌ ਅਠਾਈ ਵਿੱਚ ਭਾਰਤ ਆਇਆ। ਕਮਿਸ਼ਨ ਵਿੱਚ ਇੱਕ ਵੀ ਭਾਰਤੀ ਮੈਂਬਰ ਨਹੀਂ ਸੀ, ਇਸ ਕਰਕੇ ਭਾਰਤ ਵਿੱਚ ਇਸ ਦਾ ਵਿਰੋਧ ਵਿਰੋਧ ਕੀਤਾ ਗਿਆ। ਅਗਲਾ, ਹੇਠਲੇ ਪ੍ਰਸ਼ਨਾਂ ਦੇ ਉੱਤਰ ਤੀਹ ਤੋਂ ਪੰਜਾਹ ਸ਼ਬਦਾਂ ਵਿੱਚ ਲਿਖੋ। ਪਹਿਲਾ, ਅਠਾਰਾਂ ਸੌ ਸਤਵੰਜਾ ਵਿੱਚ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦੀਆਂ ਕਿਹੜੀਆਂ ਗਤੀਵਿਧੀਆਂ ਨੇ ਅੰਗਰੇਜ਼ਾਂ ਨੂੰ ਡਰਾ ਦਿੱਤਾ? ਪਹਿਲਾ, ਜਦੋਂ ਵੀ ਬਾਬਾ ਰਾਮ ਸਿੰਘ ਜੀ ਕਿਸੇ ਥਾਂ ਜਾਂਦੇ, ਉਹਨਾਂ ਦੇ ਨਾਲ ਘੁੜਸਵਾਰਾਂ ਦੀ ਟੁਕੜੀ ਹੁੰਦੀ। ਇਸ ਕਰਕੇ ਅੰਗਰੇਜ਼ਾਂ ਨੂੰ ਲੱਗਣ ਲੱਗਿਆ ਕਿ ਨਾਮਧਾਰੀ ਬਗਾਵਤ ਦੀ ਤਿਆਰੀ ਕਰ ਰਹੇ ਨੇ।
ਨਾਮਧਾਰੀਆਂ ਦੀ ਆਪਣੀ ਡਾਕ ਸੇਵਾ ਸੀ, ਜਿਸ ਨੇ ਅੰਗਰੇਜ਼ਾਂ ਦੇ ਸ਼ੱਕ ਨੂੰ ਹੋਰ ਵਧਾ ਦਿੱਤਾ ਵੀ ਆਪਸ ਦੇ ਵਿੱਚ ਇਹ ਤਾਲਮੇਲ ਰੱਖ ਕੇ ਚਿੱਠੀਆਂ ਰਾਹੀਂ ਬਗਾਵਤ ਕਰਨ ਦੀ ਪਲੈਨਿੰਗ ਕਰ ਰਹੇ ਨੇ। ਪਲੱਸ ਉਹਨਾਂ ਕੋਲ ਘੁੜਸਵਾਰੀਆਂ ਦੀ ਆਪਣੀ ਟੁਕੜੀ ਵੀ ਸੀ। ਫਿਰ ਬਾਬਾ ਰਾਮ ਸਿੰਘ ਜੀ ਨੇ ਪੰਜਾਬ ਨੂੰ ਬਾਈ ਸੂਬਿਆਂ ਵਿੱਚ ਵੰਡ ਕੇ ਆਪਣੇ ਵਿਚਾਰਾਂ ਦਾ ਪ੍ਰਚਾਰ ਕੀਤਾ, ਜਿਸ ਨਾਲ ਅੰਗਰੇਜ਼ ਹੋਰ ਡਰ ਗਏ। ਕਸ਼ਮੀਰ ਦੇ ਰਾਜੇ ਦੀ ਮਦਦ ਨਾਲ ਕੂਕਾ ਰੈਜੀਮੈਂਟ ਬਣਾਈ ਗਈ, ਜਿਸ ਦੀ ਮਤਲਬ ਜਿਹੜੀ ਟ੍ਰੇਨਿੰਗ ਹੈਗੀ ਹੈ, ਮਿਲਟਰੀ ਟ੍ਰੇਨਿੰਗ, ਉਹ ਵੀ ਕੀਤੀ ਗਈ। ਇਹ ਵੇਖ ਕੇ ਅੰਗਰੇਜ਼ੀ ਸਰਕਾਰ ਬਹੁਤ ਘਬਰਾ ਗਈ। ਅਗਲਾ, ਮਲੇਰਕੋਟਲਾ ਵਿੱਚ ਨਾਮਧਾਰੀਆਂ ਅਤੇ ਅੰਗਰੇਜ਼ਾਂ ਦਰਮਿਆਨ ਘਟਿਆ ਜਿਹੜਾ ਹਾਦਸਾ ਹੈ, ਉਹ ਦੱਸੋ। ਨਾਮਧਾਰੀ ਸਿੱਖ ਗਊ ਮਾਤਾ ਦੀ ਰੱਖਿਆ ਕਰਦੇ ਸਨ। ਉਹਨਾਂ ਨੇ ਕਈ ਕਸਾਈਆਂ ਨੂੰ ਮਾਰ ਦਿੱਤਾ। ਅਠਾਰਾਂ ਸੌ ਇਕਹੱਤਰ ਵਿੱਚ ਉਹਨਾਂ ਨੇ ਅੰਮ੍ਰਿਤਸਰ, ਰਾਏਕੋਟ ਆਦਿ ਥਾਵਾਂ ਦੇ ਕਸਾਈ ਖਾਨਿਆਂ ਤੇ ਹਮਲਾ ਕਰਕੇ ਕਸਾਈਆਂ ਨੂੰ ਮਾਰ ਦਿੱਤਾ। ਪੰਦਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਇੱਕ ਸੌ ਪੰਜਾਹ ਕੂਕਿਆਂ ਨੇ ਮਲੇਰਕੋਟਲਾ ਵਿੱਚ ਬੁੱਚਰਾਂ ਨੂੰ ਜਾਂ ਕਸਾਈਆਂ ਨੂੰ ਮਤਲਬ ਸਜ਼ਾ ਦੇਣ ਦੇ ਲਈ ਹਮਲਾ ਕੀਤਾ। ਠੀਕ ਹੈ। ਭਿਆਨਕ ਲੜਾਈ ਹੋਈ, ਜਿਸ ਵਿੱਚ ਦੋਵਾਂ ਪਾਸਿਆਂ ਦੇ ਬਹੁਤ ਸਾਰੇ ਲੋਕ ਮਾਰੇ ਗਏ। ਅੰਗਰੇਜ਼ੀ ਸਰਕਾਰ ਨੇ ਅਠਾਹਠ ਕੂਕਿਆਂ ਨੂੰ ਗ੍ਰਿਫਤਾਰ ਕੀਤਾ। ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਉਣੰਜਾ ਕੂਕਿਆਂ ਨੂੰ ਤੋਪਾਂ ਨਾਲ ਉਡਾ ਦਿੱਤਾ ਗਿਆ ਅਤੇ ਅਠਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਸੋਲਾਂ ਹੋਰ ਕੂਕਿਆਂ ਨੂੰ ਵੀ ਤੋਪਾਂ ਨਾਲ ਮਾਰ ਦਿੱਤਾ ਗਿਆ। ਸਤਿਗੁਰੂ ਰਾਮ ਸਿੰਘ ਜੀ ਨੂੰ ਰੰਗੂਨ, ਜੋ ਮਤਲਬ ਬਰਮਾ ਦੇ ਵਿੱਚ ਹੈਗਾ, ਉੱਥੇ ਜਲਾਵਤਨ ਭੇਜ ਦਿੱਤਾ ਗਿਆ। ਕਈ ਨਾਮਧਾਰੀ ਕੂਕਿਆਂ ਨੂੰ ਕਾਲਾ ਪਾਣੀ ਭੇਜ ਦਿੱਤਾ ਗਿਆ। ਕੁਝ ਨੂੰ ਸਮੁੰਦਰ ਵਿੱਚ ਡੁਬਾ ਕੇ ਮਾਰ ਦਿੱਤਾ ਗਿਆ। ਅੰਗਰੇਜ਼ਾਂ ਨੇ ਕੂਕਿਆਂ ਦੀਆਂ ਜਾਇਦਾਦਾਂ ਕਬਜ਼ੇ ਵਿੱਚ ਲੈ ਲਈਆਂ। ਅੰਗਰੇਜ਼ੀ ਅਤਿਆਚਾਰਾਂ ਦੇ ਬਾਵਜੂਦ ਕੂਕਾ ਲਹਿਰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੱਕ ਜਾਰੀ ਰਹੀ, ਜਦੋਂ ਭਾਰਤ ਆਜ਼ਾਦ ਹੋਇਆ। ਅਗਲਾ, ਆਰਿਆ ਸਮਾਜ ਵੱਲੋਂ ਪੰਜਾਬ ਵਿੱਚ ਕੀਤੇ ਗਏ ਕੰਮਾਂ ਦਾ ਵਰਣਨ ਕਰੋ। ਦੇਖੋ, ਇੰਪੋਰਟੈਂਟ ਹੈ। ਆਰਿਆ ਸਮਾਜ ਨੇ ਪੰਜਾਬ ਵਿੱਚ ਰਾਸ਼ਟਰੀ ਜਾਗਰੂਕਤਾ ਦੀ ਭਾਵਨਾ ਜਗਾਈ। ਫਿਰ ਲਾਲਾ ਲਾਜਪਤ ਰਾਏ, ਸਰਦਾਰ ਅਜੀਤ ਸਿੰਘ, ਸ਼ਰਧਾਨੰਦ, ਭਾਈ ਪਰਮਾਨੰਦ, ਲਾਲਾ ਹਰਦਿਆਲ ਆਦਿ ਆਰਿਆ ਸਮਾਜ ਦੇ ਪ੍ਰਮੁੱਖ ਯੋਗਦਾਨੀ ਸਨ। ਫਿਰ ਇਸਨੇ ਪੰਜਾਬ ਵਿੱਚ ਸਵਦੇਸ਼ੀ ਲਹਿਰ ਨੂੰ ਉਤਸ਼ਾਹ ਕੀਤਾ, ਉਤਸ਼ਾਹਿਤ ਕੀਤਾ। ਕਹਿਣ ਦਾ ਮਤਲਬ ਆਪਣੇ ਬਣਾਈ ਹੋਈ ਚੀਜ਼ਾਂ ਨੂੰ ਵਰਤੋ, ਉਸ ਚੀਜ਼ ਨੂੰ ਉਤਸ਼ਾਹ ਦਿੱਤਾ। ਫਿਰ ਆਰਿਆ ਸਮਾਜ ਨੇ ਪੰਜਾਬ ਵਿੱਚ ਬਹੁਤ ਸਾਰੇ ਸਕੂਲ ਤੇ ਕਾਲਜ ਖੋਲ੍ਹੇ। ਉਸ ਤੋਂ ਬਾਅਦ ਆ ਜਾਂਦਾ ਹੈ, ਪੰਜਾਬ ਵਿੱਚ ਗਦਰ ਪਾਰਟੀ ਵੱਲੋਂ ਕੀਤੇ ਗਏ ਯਤਨਾਂ ਦਾ ਵਰਣਨ ਕਰੋ। ਦੇਖੋ, ਪਹਿਲਾ, ਹਜ਼ਾਰਾਂ ਉਪਦੇਸ਼ਕ ਗਦਰ ਪਾਰਟੀ ਵਿੱਚ ਸ਼ਾਮਲ ਹੋਏ।
ਰਾਸ਼ ਬਿਹਾਰੀ ਬੋਸ ਨੇ ਉਪਦੇਸ਼ਕ ਲਾਹੌਰ, ਫਿਰੋਜ਼ਪੁਰ, ਮੇਰਠ, ਅੰਬਾਲਾ, ਮੁਲਤਾਨ, ਪੇਸ਼ਾਵਰ ਅਤੇ ਹੋਰ ਥਾਵਾਂ ਤੇ ਛਾਵਣੀਆਂ ਵਿੱਚ, ਕੈਂਟੋਨਮੈਂਟ ਵਿੱਚ ਭੇਜੇ, ਜਿੱਥੇ ਉਹਨਾਂ ਨੂੰ ਮਤਲਬ ਸੈਨਿਕਾਂ ਨੂੰ ਬਗਾਵਤ ਦੇ ਲਈ ਤਿਆਰ ਕੀਤਾ। ਠੀਕ ਹੈ। ਫਿਰ ਸਰਦਾਰ ਕਰਤਾਰ ਸਿੰਘ ਸਰਾਭਾ ਨੇ ਗਦਰ ਅਖਬਾਰ ਕੱਢਣ ਲਈ ਲਾਲਾ ਰਾਮ ਰਾਮਸਰਨ ਦਾਸ ਕਪੂਰਥਲਾ ਦੇ ਜਿਹੜੇ ਹੈਗੇ ਨੇ, ਉਹਨਾਂ ਦੀ ਮਦਦ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਸਫਲਤਾ ਨਾ ਮਿਲੀ। ਬਾਅਦ ਵਿੱਚ ਗਦਰ ਗੂੰਜ ਪ੍ਰਕਾਸ਼ਿਤ ਹੋਈ। ਫਿਰ ਫਰਵਰੀ ਉੱਨੀ ਸੌ ਪੰਦਰਾਂ ਵਿੱਚ ਸਰਾਭਾ ਨੇ ਫਿਰੋਜ਼ਪੁਰ ਵਿੱਚ ਹਥਿਆਰਬੰਦ ਬਗਾਵਤ ਦੀ ਯੋਜਨਾ ਬਣਾਈ, ਪਰ ਕਿਰਪਾਲ ਸਿੰਘ ਦੀ ਦਗਾਬਾਜ਼ੀ ਕਰਕੇ ਉਹ ਅਸਫਲ ਰਹੇ। ਅਗਲਾ ਆ ਜਾਂਦਾ ਹੈ, ਬਾਬਾ ਗੁਰਦੀਤ ਸਿੰਘ ਨੇ ਕੈਨੇਡਾ ਜਾਣ ਵਾਲੇ ਲੋਕਾਂ ਲਈ ਕੀ ਕੰਮ ਕੀਤਾ? ਦੇਖੋ, ਪੰਜਾਬ ਦੇ ਲੋਕ ਆਪਣੇ ਜੀਵਨ ਨਿਰਵਾਹ ਲਈ ਕੈਨੇਡਾ ਜਾਣਾ ਚਾਹੁੰਦੇ ਸਨ, ਪਰ ਉੱਥੇ ਦੀ ਸਰਕਾਰ ਭਾਰਤੀਆਂ ਦੇ ਵਿਰੋਧੀ ਸੀ। ਉੱਨੀ ਸੌ ਤੇਰਾਂ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਬਾਬਾ ਗੁਰਦਿੱਤ ਸਿੰਘ ਸੀਗੇ, ਉਹਨਾਂ ਨੇ, ਬਹੁਤ ਇੰਪੋਰਟੈਂਟ ਹੈ, ਜਾਪਾਨੀ ਜਹਾਜ਼ ਕੋਮਾਗਾਟਾ ਮਾਰੂ ਕਿਰਾਏ ਤੇ ਲਿਆ ਤਾਂ ਜੋ ਭਾਰਤੀ ਮਜ਼ਦੂਰ ਸਿੱਧਾ ਕੈਨੇਡਾ ਜਾ ਸਕਣ। ਉਸ ਜਹਾਜ਼ ਨੂੰ ਗੁਰੂ ਨਾਨਕ ਜਹਾਜ਼ ਨਾਮ ਦਿੱਤਾ ਗਿਆ। ਜਦੋਂ ਇਹ ਜਹਾਜ਼ ਕੈਨੇਡਾ ਪਹੁੰਚਿਆ ਤਾਂ ਉਥਲੀ ਸਰਕਾਰ ਨੇ ਉਹਨਾਂ ਨੂੰ ਵਾਪਸ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ। ਅਗਲਾ ਆ ਜਾਂਦਾ ਹੈ, ਇੰਪੋਰਟੈਂਟ ਹੈ, ਜਲਿਆਂਵਾਲਾ ਬਾਗ ਹਾਦਸੇ ਦੇ ਕੀ ਕਾਰਨ ਸੀ? ਪਹਿਲਾ, ਰੋਲੇਟ ਐਕਟ। ਅੰਗਰੇਜ਼ੀ ਸਰਕਾਰ ਨੇ ਭਾਰਤੀ ਰਾਸ਼ਟਰੀ ਅੰਦੋਲਨ ਨੂੰ ਕੁਚਲਣ ਲਈ ਇਹ ਕਾਨੂੰਨ ਬਣਾਇਆ। ਇਸ ਤਹਿਤ ਕਿਸੇ ਵੀ ਵਿਅਕਤੀ ਨੂੰ ਬਿਨਾਂ ਵਾਰੰਟ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਦੂਜਾ, ਡਾਕਟਰ ਸਤਿਆਪਾਲ ਤੇ ਡਾਕਟਰ ਕਿਚਲੂ ਦੀ ਗ੍ਰਿਫਤਾਰੀ। ਰੋਲੇਟ ਐਕਟ ਦੇ ਵਿਰੋਧ ਵਿੱਚ ਪੰਜਾਬ 'ਚ ਹੜਤਾਲਾਂ ਹੋਈਆਂ ਤੇ ਅੰਗਰੇਜ਼ੀ ਸਰਕਾਰ ਨੇ ਅੰਮ੍ਰਿਤਸਰ ਦੇ ਪ੍ਰਸਿੱਧ ਆਗੂ ਜਿਹੜੇ ਸੀਗੇ ਡਾਕਟਰ ਸਤਪਾਲ ਤੇ ਡਾਕਟਰ ਕਿਚਲੂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਕਾਰਨ ਲੋਕ ਗੁੱਸੇ ਵਿੱਚ ਆ ਗਏ। ਅਗਲਾ, ਅੰਗਰੇਜ਼ਾਂ ਦੀ ਹੱਤਿਆ। ਅੰਮ੍ਰਿਤਸਰ ਵਿੱਚ ਪੁਲਿਸ ਨੇ ਨਿਰਦੋਸ਼ ਲੋਕਾਂ ਤੇ ਗੋਲੀ ਚਲਾਈ, ਜਿਸ ਦੇ ਜਵਾਬ ਵਿੱਚ ਲੋਕਾਂ ਨੇ ਪੰਜ ਅੰਗਰੇਜ਼ ਅਧਿਕਾਰੀਆਂ ਨੂੰ ਮਾਰ ਦਿੱਤਾ। ਇਸ ਕਾਰਨ ਅੰਮ੍ਰਿਤਸਰ ਦਾ ਪ੍ਰਸ਼ਾਸਨ ਜਨਰਲ ਡਾਇਰ ਦੇ ਹਵਾਲੇ ਕਰ ਦਿੱਤਾ ਗਿਆ। ਠੀਕ ਹੈ ਜੀ। ਅਗਲਾ ਆ ਜਾਂਦਾ ਹੈ, ਸਰਦਾਰ ਊਧਮ ਸਿੰਘ ਨੇ ਜਲਿਆਂਵਾਲਾ ਬਾਗ ਮੈਸੇਕਰ ਜਿਹੜਾ ਹੋਇਆ ਸੀ, ਨਰਸੰਹਾਰ, ਉਹਦਾ ਬਦਲਾ ਕਿਵੇਂ ਲਿਆ? ਠੀਕ ਹੈ, ਇਹਦਾ ਉੱਤਰ ਹੈਗਾ, ਸਰਦਾਰ ਊਧਮ ਸਿੰਘ ਭਾਰਤ ਦੇ ਮਹਾਨ ਦੇਸ਼ ਭਗਤ ਸਨ ਜੋ ਭਾਰਤ ਦੀ ਆਜ਼ਾਦੀ ਲਈ ਸ਼ਹੀਦ ਹੋਏ। ਉੱਨੀ ਸੌ ਚਾਲੀ ਵਿੱਚ ਉਹਨਾਂ ਨੇ ਇੰਗਲੈਂਡ ਵਿੱਚ ਸਰ ਮਾਈਕਲ ਓਡਵਾਇਰ ਨੂੰ ਮਾਰ ਦਿੱਤਾ, ਜੋ ਜਲਿਆਂਵਾਲਾ ਬਾਗ ਹੱਤਿਆਕਾਂਡ ਦੇ ਸਮੇਂ ਪੰਜਾਬ ਦਾ ਗਵਰਨਰ ਸੀ।
ਊਧਮ ਸਿੰਘ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਅਤੇ ਜੂਨ ਉੱਨੀ ਸੌ ਚਾਲੀ ਵਿੱਚ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ। ਅਗਲਾ, ਖਿਲਾਫਤ ਅੰਦੋਲਨ ਤੇ ਨੋਟ ਲਿਖੋ। ਦੇਖੋ, ਇਹਦਾ ਵੇਰਵਾ ਦੇ ਦਿੰਦੀ ਹਾਂ। ਦੇਖੋ, ਟਰਕੀ ਜਿਹੜਾ ਸੀ, ਠੀਕ ਹੈ, ਬ੍ਰਿਟਿਸ਼ਰਸ ਨੇ, ਅੰਗਰੇਜ਼ਾਂ ਨੇ ਉਹਨਾਂ ਨੂੰ ਹਰਾ ਕੇ ਉੱਥੇ ਦਾ ਜਿਹੜਾ ਰਿਲੀਜੀਅਸ ਹੈਡ ਸੀ, ਧਾਰਮਿਕ ਆਗੂ ਸੀਗੇ ਜਾਂ ਹੈਡ ਸੀਗੇ ਮੁਸਲਮਾਨਾਂ ਦੇ, ਉਹਨਾਂ ਨੂੰ ਖਲੀਫਾ ਕਿਹਾ ਜਾਂਦਾ, ਠੀਕ ਹੈ, ਉਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ ਸੀ ਤੇ ਆਪਣਾ ਰਾਜ ਸ਼ੁਰੂ ਕਰਤਾ ਸੀ, ਜਿਹਦੇ ਕਰਕੇ ਇੰਡੀਆ ਵਿੱਚ ਜਿਹੜੇ ਮੁਸਲਮਾਨ ਸੀ ਉਹਨਾਂ ਦਾ ਕਾਫੀ ਇਮੋਸ਼ਨਲੀ ਉਹ ਬਹੁਤ ਧੱਕਾ ਲੱਗਿਆ ਸੀ। ਇਸੇ ਕਰਕੇ ਉਹਨਾਂ ਨੇ ਇੱਥੇ ਵੀ ਅੰਦੋਲਨ ਕੀਤਾ ਸੀ ਮੁਸਲਮਾਨਾਂ ਨੇ। ਤੇ ਇੱਥੇ ਮੈਂ ਹੀ ਸਮਝਾ ਰਹੀ ਹਾਂ ਤੁਹਾਨੂੰ। ਦੇਖੋ, ਖਿਲਾਫਤ ਅੰਦੋਲਨ ਪਹਿਲੀ ਵਿਸ਼ਵ ਯੁੱਧ ਤੋਂ ਬਾਅਦ ਮੁਸਲਮਾਨਾਂ ਵੱਲੋਂ ਅੰਗਰੇਜ਼ ਸਰਕਾਰ ਦੇ ਵਿਰੁੱਧ ਸ਼ੁਰੂ ਕੀਤਾ ਗਿਆ। ਪਹਿਲੇ ਵਿਸ਼ਵ ਯੁੱਧ ਵਿੱਚ ਤੁਰਕੀ ਦੀ ਹਾਰ ਹੋ ਗਈ ਸੀ ਅਤੇ ਜਿੱਤ ਹਾਸਲ ਕਰਨ ਵਾਲੀਆਂ ਰਾਸ਼ਟਰਾਂ ਨੇ ਤੁਰਕੀ ਦੇ ਸਾਮਰਾਜ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਭਾਰਤੀ ਮੁਸਲਮਾਨ ਇਸ ਗੱਲ ਤੇ ਨਿਰਾਸ਼ ਹੋ ਗਏ ਤੇ ਤੁਰਕੀ ਲਈ ਹਮਦਰਦੀ ਰੱਖਣ ਲੱਗੇ। ਉਹਨਾਂ ਨੇ ਤੁਰਕੀ ਦੇ ਖਲੀਫਾ ਨੂੰ ਆਪਣਾ ਧਾਰਮਿਕ ਆਗੂ ਮੰਨਿਆ ਸੀ। ਉਹ ਇਸ ਦੀ ਬੇਇੱਜ਼ਤੀ ਸਹਿਣ ਨਹੀਂ ਕਰ ਸਕੇ, ਇਸ ਲਈ ਉਹਨਾਂ ਨੇ ਅੰਗਰੇਜ਼ ਸਰਕਾਰ ਦੇ ਵਿਰੁੱਧ ਆਵਾਜ਼ ਉਠਾਈ। ਇਸ ਤਰ੍ਹਾਂ ਖਿਲਾਫਤ ਅੰਦੋਲਨ ਸ਼ੁਰੂ ਹੋਇਆ। ਅਗਲਾ ਆ ਜਾਂਦਾ ਹੈ, ਬੱਬਰਾਂ ਦੀ ਗਤੀਵਿਧੀਆਂ ਤੇ ਨੋਟ ਲਿਖੋ। ਦੇਖੋ, ਬੱਬਰ ਅਕਾਲੀ ਦਾ ਉਦੇਸ਼ ਆਪਣੇ ਧਰਮ ਦੇ ਦੁਸ਼ਮਣਾਂ ਅਤੇ ਅੰਗਰੇਜ਼ ਸਰਕਾਰ ਦੇ ਸਮਰਥਕਾਂ ਨੂੰ ਮਾਰਨਾ ਸੀ। ਇਹ ਇੱਕ ਸੁਧਾਰਕ ਪ੍ਰਕਿਰਿਆ ਵੀ ਸੀ। ਉਹਨਾਂ ਨੂੰ ਹਥਿਆਰਾਂ ਦੀ ਘਾਟ ਸੀ, ਜਿਸ ਕਰਕੇ ਉਹਨਾਂ ਨੂੰ ਪੈਸਿਆਂ ਦੀ ਲੋੜ ਸੀ। ਉਹਨਾਂ ਨੇ ਪੰਜਾਬੀ ਸੈਨਿਕਾਂ ਨੂੰ ਆਹਵਾਨ ਕੀਤਾ ਕਿ ਉਹ ਫੌਜ ਵਿੱਚ ਸ਼ਾਮਲ ਹੋਣ ਤੇ ਆਜ਼ਾਦੀ ਦੀ ਲੜਾਈ ਵਿੱਚ ਹਿੱਸਾ ਲੈਣ। ਉਹਨਾਂ ਨੇ ਬੱਬਰ ਅਕਾਲੀ ਦੁਆਬਾ ਨਾਂ ਦਾ ਅਖਬਾਰ ਵੀ ਜਾਰੀ ਕੀਤਾ। ਉਹਨਾਂ ਨੇ ਬਹੁਤ ਸਾਰੇ ਸਰਕਾਰੀ ਸਮਰਥਕਾਂ ਨੂੰ ਮਾਰਿਆ। ਉਹਨਾਂ ਨੇ ਪੰਜਾਬੀਆਂ ਨੂੰ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕਰਨ ਦੀ ਪ੍ਰੇਰਣਾ ਦਿੱਤੀ। ਅਗਲਾ, ਨੌਜਵਾਨ ਸਭਾ ਤੇ ਨੋਟ ਲਿਖੋ। ਠੀਕ ਹੈ, ਇਹਦਾ ਹੈ, ਸਰਦਾਰ ਭਗਤ ਸਿੰਘ ਨੇ ਉੱਨੀ ਸੌ ਪੱਚੀ ਤੋਂ ਛੱਬੀ ਵਿੱਚ ਨੌਜਵਾਨ ਸਭਾ ਦੀ ਸਥਾਪਨਾ ਕੀਤੀ ਸੀ। ਇਸ ਸਭਾ ਦਾ ਮੁੱਖ ਉਦੇਸ਼ ਲੋਕਾਂ ਵਿੱਚ ਦੇਸ਼ ਭਗਤੀ ਦੀ ਭਾਵਨਾ ਜਗਾਉਣਾ ਸੀ। ਸਰਦਾਰ ਭਗਤ ਸਿੰਘ ਇਸ ਸਭਾ ਦੇ ਜਨਰਲ ਸਕੱਤਰ ਸੀਗੇ। ਇਹ ਸਭਾ ਜਲਦ ਹੀ ਕਾਂਗਰਸ ਦੇ ਉਗਰਵਾਦੀ ਸਮੂਹ ਦਾ ਹਿੱਸਾ ਬਣ ਗਈ। ਇਹ ਇਨਕਲਾਬੀਆਂ ਦੀ ਮੁੱਖ ਕੇਂਦਰ ਬਣਿਆ। ਇਸ ਦੀਆਂ ਮੀਟਿੰਗਾਂ ਲਾਹੌਰ ਵਿੱਚ ਆਯੋਜਿਤ ਕੀਤੀਆਂ ਜਾਂਦੀਆਂ ਸਨ, ਜਿੱਥੇ ਲੈਨਿਨ ਅਤੇ ਕਾਰਲ ਮਾਰਕਸ ਦੇ ਵਿਚਾਰਾਂ ਤੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਸੀ। ਇਸ ਵਿੱਚ ਵਿਦੇਸ਼ੀ ਇਨਕਲਾਬੀ ਅੰਦੋਲਨਾਂ ਬਾਰੇ ਵੀ ਚਰਚਾ ਕੀਤੀ ਜਾਂਦੀ ਸੀ। ਅਗਲਾ, ਸਾਈਮਨ ਕਮਿਸ਼ਨ ਤੇ ਨੋਟ ਲਿਖੋ। ਦੇਖੋ, ਉੱਨੀ ਸੌ ਸਤਾਈ ਵਿੱਚ ਅੰਗਰੇਜ਼ ਸਰਕਾਰ ਨੇ ਇੱਕ ਕਮਿਸ਼ਨ ਬਣਾਇਆ ਜਿਸ ਦਾ ਮੁਖੀ ਸਰ ਜੌਨ ਸਾਈਮਨ ਸੀ। ਇਸ ਕਰਕੇ ਇਸ ਨੂੰ ਸਾਈਮਨ ਕਮਿਸ਼ਨ ਕਿਹਾ ਜਾਂਦਾ ਹੈ। ਇਹ ਕਮਿਸ਼ਨ ਉੱਨੀ ਸੌ ਅਠਾਈ ਵਿੱਚ ਭਾਰਤ ਆਇਆ। ਇਸ ਕਮਿਸ਼ਨ ਵਿੱਚ ਕੋਈ ਵੀ ਭਾਰਤੀ ਮੈਂਬਰ ਨਹੀਂ ਸੀ। ਇਸ ਕਾਰਨ ਜਿੱਥੇ ਵੀ ਇਹ ਕਮਿਸ਼ਨ ਗਿਆ, ਉੱਥੇ ਇਸ ਦਾ ਕਾਲੇ ਝੰਡਿਆਂ ਨਾਲ ਵਿਰੋਧ ਕੀਤਾ ਗਿਆ। ਸਾਈਮਨ ਕਮਿਸ਼ਨ ਵਾਪਸ ਜਾ ਦੇ ਨਾਅਰੇ ਵੀ ਲਗਾਏ ਗਏ। ਇਹ ਸ਼ਾਂਤਮਈ ਪ੍ਰਦਰਸ਼ਨਾਂ ਨੂੰ ਸਰਕਾਰ ਨੇ ਬਹੁਤ ਹੀ ਨਿਰਦਯਤਾ ਨਾਲ ਕੁਚਲਿਆ। ਲਾਹੌਰ ਵਿੱਚ ਲਾਲਾ ਲਾਜਪਤ ਰਾਏ ਉੱਤੇ ਲਾਠੀ ਚਾਰਜ ਕੀਤਾ ਗਿਆ, ਜਿਸ ਕਰਕੇ ਕੁਝ ਦਿਨਾਂ ਬਾਅਦ ਉਹਨਾਂ ਦੀ ਮੌਤ ਹੋ ਗਈ। ਸਭੀ ਰਾਜਨੀਤਿਕ ਪਾਰਟੀਆਂ ਨੇ ਸਰਕਾਰ ਦੀ ਇਸ ਨੀਤੀ ਦੀ ਨਿੰਦਾ ਕੀਤੀ। ਅਗਲਾ, ਪ੍ਰਜਾ ਮੰਡਲ ਦੇ ਕੰਮਾਂ ਬਾਰੇ ਲਿਖੋ। ਦੇਖੋ, ਪੰਜਾਬ ਪ੍ਰਜਾ ਮੰਡਲ ਅਤੇ ਰਿਆਸਤੀ ਪ੍ਰਜਾ ਮੰਡਲ ਨੇ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੀ ਅਗਵਾਈ ਹੇਠ ਜ਼ਬਰਦਸਤ ਯੋਗਦਾਨ ਪਾਇਆ। ਉਹਨਾਂ ਦੇ ਪ੍ਰਮੁੱਖ ਕਾਰਜ ਕਿਹੜੇ-ਕਿਹੜੇ ਸੀਗੇ? ਪਹਿਲਾ, ਪ੍ਰਜਾ ਮੰਡਲ ਨੇ ਆਪਣੇ ਇਜਲਾਸ, ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਆਪਣੇ ਮੀਟਿੰਗਸ ਕਰਕੇ, ਇਜਲਾ ਇਜਲਾਸ ਕਰਕੇ ਆਮ ਲੋਕਾਂ ਅਤੇ ਕਿਸਾਨਾਂ ਦੀਆਂ ਸਮੱਸਿਆਵਾਂ ਤੇ ਵਿਚਾਰ ਵਟਾਂਦਰਾ ਕੀਤਾ। ਇਹ ਪਟਿਆਲਾ ਦੇ ਰਾਜਾ ਵੱਲੋਂ ਕੀਤੇ ਜਾ ਰਹੇ ਅਤਿਆਚਾਰਾਂ ਦੇ ਵਿਰੁੱਧ ਆਵਾਜ਼ ਉਠਾਉਂਦਾ ਰਿਹਾ। ਤੀਜਾ, ਇਹ ਬਾਬਾ ਹੀਰਾ ਸਿੰਘ ਪੱਥਲ, ਤੇਜਾ ਸਿੰਘ ਸਵਤੰਤਰ, ਬਾਬਾ ਸੁੰਦਰ ਸਿੰਘ ਆਦਿ ਦੇ ਸਹਿਯੋਗ ਨਾਲ ਰਿਆਸਤੀ ਸਰਕਾਰ ਅਤੇ ਬ੍ਰਿਟਿਸ਼ ਰਾਜ ਦਾ ਵਿਰੋਧ ਕਰਦੇ ਰਹੇ। ਅਗਲਾ, ਸੌ ਤੋਂ ਇੱਕ ਸੌ ਵਿੱਚ ਸ਼ਬਦਾਂ ਵਿੱਚ ਦੱਸੋ, ਭਾਰਤ ਦੀ ਆਜ਼ਾਦੀ ਲਈ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਕੀ ਯੋਗਦਾਨ ਕੀਤੇ ਜਾਂ ਯਤਨ ਕੀਤੇ? ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਲੋਕਾਂ ਨੂੰ ਅੰਮ੍ਰਿਤ ਪਿਲਾ ਕੇ ਨਵੀਂ ਚਲਾਣਾ ਦੀ ਸ਼ੁਰੂਆਤ ਕੀਤੀ। ਇਸ ਦਾ ਉਦੇਸ਼ ਧਾਰਮਿਕ ਅਤੇ ਸਮਾਜਿਕ ਸੁਧਾਰਾਂ ਦੇ ਨਾਲ-ਨਾਲ ਦੇਸ਼ ਨੂੰ ਆਜ਼ਾਦ ਕਰਵਾਉਣਾ ਵੀ ਸੀ। ਉਹਨਾਂ ਨੇ ਅੰਗਰੇਜ਼ਾਂ ਨਾਲ ਸਹਿਯੋਗ ਨਾ ਕਰਨ ਦੀ ਨੀਤੀ ਅਪਣਾਈ। ਫਿਰ ਉਹਨਾਂ ਨੇ ਸਰਕਾਰੀ ਡਾਕ ਸੇਵਾਵਾਂ, ਵਿਦੇਸ਼ੀ ਕੱਪੜਿਆਂ, ਸਰਕਾਰੀ ਅਦਾਲਤਾਂ, ਸਕੂਲਾਂ ਅਤੇ ਕਾਲਜਾਂ ਦਾ ਬਾਈਕਾਟ ਕੀਤਾ। ਫਿਰ ਕੂਕਿਆਂ ਨੂੰ ਫੌਜੀ ਤਾਲੀਮ ਦੇਣ ਦੀ ਸ਼ੁਰੂਆਤ ਕੀਤੀ। ਸ਼ੁਰੂ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਪੰਜਾਬ ਨੂੰ ਬਾਈ ਸੂਬਿਆਂ ਵਿੱਚ ਵੰਡਿਆ ਤਾਂ ਜੋ ਉਹਨਾਂ ਦੇ ਉਪਦੇਸ਼ਾਂ ਦਾ ਵਿਸ਼ਾਲ ਪ੍ਰਸਾਰ ਹੋ ਸਕੇ। ਛੇਵਾਂ, ਅੰਗਰੇਜ਼ਾਂ ਨੇ ਕਈ ਥਾਵਾਂ ਤੇ ਕਸਾਈਖਾਨੇ ਖੋਲ੍ਹੇ, ਪਰ ਨਾਮਧਾਰੀ ਸਿੱਖਾਂ ਨੇ ਗਊ ਰੱਖਿਆ ਦੇ ਅਭਿਆਨ ਸ਼ੁਰੂ ਕੀਤਾ ਅਤੇ ਕਈ ਕਸਾਈਆਂ ਨੂੰ ਮਾਰਿਆ।
ਸੱਤਵਾਂ, ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੂੰ ਜ਼ਬਰਦਸਤ ਮੌਕਾ, ਮਤਲਬ ਆਪਾਂ ਇਹ ਕਹਿ ਸਕਦੇ ਹਾਂ ਮੌਕਾ ਲੱਭ ਕੇ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ, ਠੀਕ ਹੈ। ਤੇ ਅੰਗਰੇਜ਼ ਸਰਕਾਰ ਨੇ ਕੂਕਿਆਂ ਤੇ ਬਹੁਤ ਜ਼ਬਰ ਜ਼ੁਲਮ ਕੀਤੇ, ਪਰ ਇਹ ਲਹਿਰ ਭਾਰਤ ਦੀ ਆਜ਼ਾਦੀ ਤੱਕ ਜਾਰੀ ਰਹੀ। ਅਗਲਾ ਇੰਪੋਰਟੈਂਟ ਹੈਗਾ, ਇਹ ਹੈਗਾ ਆਰਿਆ ਸਮਾਜ ਦਾ ਪੰਜਾਬ ਦੀ ਆਜ਼ਾਦੀ 'ਚ ਕੀ ਯੋਗਦਾਨ ਸੀ। ਦੇਖੋ, ਪਹਿਲਾ, ਸਵਾਮੀ ਦਇਆਨੰਦ ਸਰਸਵਤੀ ਨੇ ਅਠਾਰਾਂ ਸੌ ਪਚੱਤਰ ਵਿੱਚ ਆਰਿਆ ਸਮਾਜ ਦੀ ਸਥਾਪਨਾ ਕੀਤੀ। ਆਰਿਆ ਸਮਾਜ ਨੇ ਅੰਗਰੇਜ਼ਾਂ ਵਿਰੁੱਧ ਗੈਰ ਸਹਿਯੋਗ ਅੰਦੋਲਨ ਵਿੱਚ ਭਾਗ ਲਿਆ ਅਤੇ ਸਕੂਲ ਤੇ ਕਾਲਜ ਖੋਲ੍ਹ ਕੇ ਸਵਦੇਸ਼ੀ ਲਹਿਰ ਨੂੰ ਜਨਮ ਦਿੱਤਾ। ਫਿਰ ਸਵਾਮੀ ਦਇਆਨੰਦ ਨੇ ਪੰਜਾਬੀਆਂ ਵਿੱਚ ਰਾਸ਼ਟਰੀ ਭਾਵਨਾ ਭਰੀ। ਉਸ ਤੋਂ ਬਾਅਦ ਉਹਨਾਂ ਨੇ ਭਾਰਤੀਆਂ ਨੂੰ ਆਪਣੀ ਦੇਸ਼ ਭਗਤੀ ਅਤੇ ਸੱਭਿਆਚਾਰ ਤੇ ਮਾਣ ਕਰਨਾ ਸਿਖਾਇਆ। ਲਾਲਾ ਲਾਜਪਤ ਰਾਏ, ਸਰਦਾਰ ਅਜੀਤ ਸਿੰਘ ਤੇ ਸ਼ਰਦਾਨੰਦ ਵਰਗੇ ਆਰਿਆ ਸਮਾਜ ਨਾਲ ਜੁੜੇ ਹੋਏ ਵੱਡੇ ਦੇਸ਼ ਭਗਤ ਸਨ। ਫਿਰ ਅੰਗਰੇਜ਼ ਸਰਕਾਰ ਨੇ ਆਰਿਆ ਸਮਾਜੀਆਂ ਦੀਆਂ ਰਾਜਨੀਤਿਕ ਗਤੀਵਿਧੀਆਂ ਨੂੰ ਦੇਖਦੇ ਹੋਏ ਉਹਨਾਂ ਉੱਤੇ ਨਿਗਰਾਨੀ ਸ਼ੁਰੂ ਕਰ ਦਿੱਤੀ। ਜਿਹੜੇ ਆਰਿਆ ਸਮਾਜੀ ਸਰਕਾਰੀ ਨੌਕਰੀਆਂ ਵਿੱਚ ਸਨ, ਉਹਨਾਂ ਨੂੰ ਤਰੱਕੀਆਂ ਨਹੀਂ ਦਿੱਤੀਆਂ ਜਾਂਦੀਆਂ ਤੇ ਆਰਿਆ ਸਮਾਜੀ ਅਖਬਾਰਾਂ ਅਖਬਾਰ ਵੀ ਜਿਹੜੇ ਸੀਗੇ ਉਹ ਪੰਜਾਬ ਦੀ ਆਜ਼ਾਦੀ, ਮਤਲਬ ਆਰਿਆ ਸਮਾਜੀ ਅਖਬਾਰ ਵੀ ਪੰਜਾਬ ਦੀ ਆਜ਼ਾਦੀ 'ਚ ਇੱਕ ਮੂਲ ਭੂਮਿਕਾ ਨਿਭਾਉਂਦੇ ਹੈ ਨਿਭਾਉਂਦੇ ਰਹੇ। ਅਗਲਾ ਹੈਗਾ, ਗਦਰ ਪਾਰਟੀ ਨੇ ਭਾਰਤ ਦੀ ਆਜ਼ਾਦੀ ਲਈ ਕੀ ਯਤਨ ਕੀਤੇ? ਦੇਖੋ, ਗਦਰ ਪਾਰਟੀ ਉੱਨੀ ਸੌ ਤੇਰਾਂ ਵਿੱਚ ਸੈਨ ਫਰਾਂਸਿਸਕੋ, ਅਮਰੀਕਾ ਵਿੱਚ ਬਣੀ। ਬਾਬਾ ਸੋਹਨ ਸਿੰਘ ਭਕਨਾ ਇਸ ਦੇ ਪਾਰਟੀ ਦੇ ਪਹਿਲੇ ਪ੍ਰਧਾਨ ਬਣੇ। ਫਿਰ ਇਹ ਪਾਰਟੀ ਉਰਦੂ ਭਾਸ਼ਾ ਵਿੱਚ ਗਦਰ ਨਾਮਕ ਹਫ਼ਤਾਵਾਰੀ ਅਖਬਾਰ ਪ੍ਰਕਾਸ਼ਿਤ ਕਰਦੀ ਸੀ, ਜਿਸ ਦੇ ਸੰਪਾਦਕ ਕਰਤਾਰ ਸਿੰਘ ਸਰਾਭਾ ਸਨ। ਫਿਰ ਪਾਰਟੀ ਦਾ ਮੁੱਖ ਉਦੇਸ਼ ਹਥਿਆਰਬੰਦ ਬਗਾਵਤ ਰਾਹੀਂ ਭਾਰਤ ਨੂੰ ਆਜ਼ਾਦ ਕਰਵਾਉਣਾ ਸੀ। ਫਿਰ ਇਸ ਲਹਿਰ ਦੀਆਂ ਕੁਝ ਪ੍ਰਮੁੱਖ ਯੋਜਨਾਵਾਂ ਕਿਹੜੀਆਂ-ਕਿਹੜੀਆਂ ਨੇ? ਫੌਜ ਵਿੱਚ ਬਗਾਵਤੀ ਭਾਵਨਾ ਫੈਲਾਣਾ, ਅੰਗਰੇਜ਼ਾਂ ਦੇ ਮਕਬਰਾ, ਮਤਲਬ ਜਿਹੜੇ ਖਬਰੀ ਹੈਗੇ ਨੇ ਉਹਨਾਂ ਦੀ ਹੱਤਿਆ ਕਰਨੀ, ਜੇਲ੍ਹਾਂ ਨੂੰ ਤੋੜਨਾ, ਫਿਰ ਸਰਕਾਰੀ ਖਜ਼ਾਨਿਆਂ ਅਤੇ ਪੁਲਿਸ ਥਾਣਿਆਂ ਦੀ ਲੁੱਟ, ਇਨਕਲਾਬੀ ਸਾਹਿਤ ਦੀ ਪ੍ਰਕਾਸ਼ਨਾ ਅਤੇ ਵੰਡ, ਅੰਗਰੇਜ਼ਾਂ ਦੇ ਦੁਸ਼ਮਣਾਂ ਦੀ ਸਹਾਇਤਾ ਕਰਨੀ, ਹਥਿਆਰ ਇਕੱਠੇ ਕਰਨਾ, ਬੰਬ ਬਣਾਉਣੇ, ਰੇਲਵੇ, ਡਾਕ ਅਤੇ ਟੈਲੀਗ੍ਰਾਫ ਲਾਈਨਾਂ ਉਹਨਾਂ ਦਾ ਨੁਕਸਾਨ ਪਹੁੰਚਾਉਣਾ, ਇਨਕਲਾਬੀਆਂ ਦਾ ਝੰਡਾ ਲਹਿਰਾਉਣਾ ਤੇ ਵਿਦਰੋਹੀ ਨੌਜਵਾਨਾਂ ਦੀ ਸੂਚੀ ਤਿਆਰ ਕਰਨੀ। ਤੇ ਇਸ ਲਹਿਰ ਦਾ ਨੇਤਰ, ਮਤਲਬ ਜੋ ਇਹਨਾਂ ਨੂੰ ਲੀਡ ਕਰ ਰਹੇ ਸੀ, ਨੇਤਰਤਵ ਕਰ ਰਹੇ ਸੀ, ਉਹ ਸੀ ਰਾਸ਼ ਬਿਹਾਰੀ ਬੋਸ।
ਠੀਕ ਹੈ। ਫਿਰ ਕਰਤਾਰ ਸਿੰਘ ਸਰਾਭਾ ਨੇ ਗਦਰ ਅਖਬਾਰ ਦੇ ਛਾਪੇਖਾਨੇ ਦੀ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਸੰਭਵ ਨਾ ਹੋ ਸਕਿਆ। ਉਹ ਲੁਧਿਆਣਾ ਅਤੇ ਲਾਹੌਰ ਵਿੱਚ ਗਦਰ ਗੂੰਜ ਨਾਮਕ ਅਖਬਾਰ ਛਪਵਾਉਂਦੇ ਰਹੇ। ਇਸ ਦੌਰਾਨ ਭਾਰਤ ਦੀ ਆਜ਼ਾਦੀ ਲਈ ਇੱਕ ਨਵਾਂ ਝੰਡਾ ਤਿਆਰ ਕੀਤਾ ਗਿਆ, ਜਿਸ ਨੂੰ ਕਰਤਾਰ ਸਿੰਘ ਸਰਾਭਾ ਨੇ ਹਰ ਥਾਂ ਵੰਡਿਆ। ਲਾਹੌਰ ਸਾਜ਼ਿਸ਼ ਕੇਸ ਵਿੱਚ ਛਿਆਲੀ ਵਿਦਰੋਹੀਆਂ ਨੂੰ ਫਾਂਸੀ ਦੇ ਦਿੱਤੀ ਗਈ ਤੇ ਬਹੁਤ ਸਾਰੇ ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਵੀ ਮਿਲੀ। ਅਖੀਰਕਾਰ ਇਹ ਵਿਦਰੋਹ ਸੰਪੂਰਨ ਤੌਰ ਤੇ ਸਫਲ ਨਹੀਂ ਹੋ ਸਕਿਆ। ਅਗਲਾ ਹੈਗਾ ਕਾਮਾਗਾਟਾ ਮਾਰੂ ਘਟਨਾ ਬਾਰੇ ਲਿਖੋ। ਠੀਕ ਹੈ। ਇੱਥੇ ਪਹਿਲੀ ਗੱਲ, ਅੰਗਰੇਜ਼ੀ ਨੀਤੀਆਂ ਕਰਕੇ ਪੰਜਾਬੀਆਂ ਦੀ ਆਰਥਿਕ ਹਾਲਤ ਬਹੁਤ ਕਮਜ਼ੋਰ ਹੋ ਗਈ ਸੀ। ਇਸ ਕਰਕੇ ਪੰਜਾਬੀ ਵਿਦੇਸ਼ੀ ਦੇਸ਼ਾਂ, ਖਾਸ ਕਰਕੇ ਕੈਨੇਡਾ ਵਿੱਚ ਰੋਜ਼ਗਾਰ ਦੀ ਭਾਲ ਕਰਨ ਲਈ ਜਾਣ ਲੱਗੇ। ਕੈਨੇਡਾ ਦੀ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਕਿ ਸਿਰਫ ਉਹੀ ਭਾਰਤੀ ਉੱਥੇ ਜਾ ਸਕਦੇ ਹਨ ਜੋ ਆਪਣੇ ਦੇਸ਼ੀ ਬੰਦਰਗਾਹ ਤੋਂ ਸਿੱਧਾ ਕੈਨੇਡਾ ਪਹੁੰਚਣ। ਉਸ ਤੋਂ ਬਾਅਦ ਚੌਵੀ ਜਨਵਰੀ ਉੱਨੀ ਸੌ ਤੇਰਾਂ ਨੂੰ ਕੈਨੇਡਾ ਦੇ ਉੱਚ ਅਦਾਲਤ ਨੇ ਇਹ ਨਿਯਮ ਜਿਹੜਾ ਸੀ ਰੱਦ ਕਰ ਦਿੱਤਾ। ਪਰ ਫਿਰ ਵੀ ਕਿਸੇ ਵੀ ਜਹਾਜ਼ ਕੰਪਨੀ ਨੇ ਪੰਜਾਬੀਆਂ ਨੂੰ ਕੈਨੇਡਾ ਲੈ ਜਾਣ ਦੀ ਜ਼ਿੰਮੇਵਾਰੀ ਨਹੀਂ ਲਈ। ਉਸ ਤੋਂ ਬਾਅਦ ਬਾਬਾ ਗੁਰਦੀਪ ਸਿੰਘ ਅੰਮ੍ਰਿਤਸਰ ਦੇ ਵਿੱਚੋਂ ਉਹਨਾਂ ਨੇ ਜਾਪਾਨ ਤੋਂ ਕਾਮਾਗਾਟਾ ਮਾਰੂ ਜਹਾਜ਼ ਕਿਰਾਏ ਤੇ ਲਿਆ। ਫਿਰ ਇਹ ਜਹਾਜ਼ ਤੇਈ ਮਈ ਉੱਨੀ ਸੌ ਚੌਦਾਂ ਨੂੰ ਵੈਂਕੂਵਰ, ਕੈਨੇਡਾ ਦੇ ਬੰਦਰਗਾਹ ਤੇ ਪਹੁੰਚਿਆ, ਪਰ ਯਾਤਰੀਆਂ ਨੂੰ ਉਤਰਨ ਦੀ ਇਜਾਜ਼ਤ ਨਾ ਦਿੱਤੀ ਗਈ। ਆਖੀਰਕਾਰ ਯਾਤਰੀਆਂ ਨੇ ਵਾਪਸ ਭਾਰਤ ਜਾਣਾ ਮਨਜ਼ੂਰ ਕਰ ਲਿਆ। ਉਸ ਤੋਂ ਬਾਅਦ ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਕਾਮਾਗਾਟਾ ਮਾਰੂ ਵੈਂਕੂਵਰ ਤੋਂ ਭਾਰਤ ਵਾਪਸ ਮੁੜਿਆ। ਇਹ ਜਹਾਜ਼ ਹੁਗਲੀ ਦਰਿਆ 'ਚ ਪਹੁੰਚਿਆ ਤਾਂ ਲਾਹੌਰ ਦੇ ਡਿਪਟੀ ਕਮਿਸ਼ਨਰ ਨੇ ਉੱਥੇ ਆ ਕੇ ਜਹਾਜ਼ ਦੀ ਤਲਾਸ਼ੀ ਲਵਾਈ। ਫਿਰ ਉਸ ਤੋਂ ਬਾਅਦ ਜਹਾਜ਼ ਨੂੰ ਬਜ ਬਜ ਪੋਰਟ ਕਲਕੱਤਾ ਤੇ ਮਤਲਬ ਉਤਾਰਿਆ ਗਿਆ ਉੱਥੇ ਲੋਕਾਂ ਨੂੰ ਤੇ ਉੱਥੇ ਲੰਗਰ ਖਵਾਇਆ ਗਿਆ ਉਹਨਾਂ ਨੂੰ। ਠੀਕ ਹੈ। ਫਿਰ ਉਸ ਤੋਂ ਬਾਅਦ ਯਾਤਰੀਆਂ ਨੂੰ ਰੇਲ ਗੱਡੀਆਂ ਰਾਹੀਂ ਪੰਜਾਬ ਭੇਜਣ ਦਾ ਹੁਕਮ ਦਿੱਤਾ ਗਿਆ ਤਾਂ ਕਿ ਉੱਥੇ ਕੋਈ ਵੀ ਗੜਬੜ ਨਾ ਹੋ ਜਾਏ, ਕਿਉਂਕਿ ਬਹੁਤ ਸਾਰੇ ਭਾਰਤੀ ਇਕੱਠੇ ਹੋ ਗਏ ਸੀ, ਉਹਨਾਂ ਨੂੰ ਸੀ ਵੀ ਸਾਡੇ ਅਗੇਂਸਟ ਨਾ ਬੋਲ ਪੈਣ। ਇਸੇ ਕਰਕੇ ਸ਼ਾਮ ਨੂੰ ਜਦੋਂ ਪੰਜਾਬੀ ਰੇਲਵੇ ਸਟੇਸ਼ਨ ਤੇ ਬੈਠੇ ਸਨ, ਉਹਨਾਂ ਦੀ ਪੁਲਿਸ ਨਾਲ ਝੜਪ ਹੋ ਗਈ। ਚੌ ਉਸ ਤੋਂ ਬਾਅਦ ਚਾਲੀ ਲੋਕ ਜਿਹੜੇ ਹੈਗੇ ਨੇ ਇਸ ਝੜਪ ਦੇ ਵਿੱਚ ਮਾਰੇ ਗਏ ਤੇ ਬਹੁਤ ਸਾਰੇ ਜ਼ਖਮੀ ਹੋ ਗਏ। ਤੇ ਆਪਾਂ ਇਹ ਕਹਿ ਸਕਦੇ ਹਾਂ ਇਹ ਘਟਨਾ ਪੰਜਾਬੀਆਂ ਲਈ ਬਹੁਤ ਦੁਖਦਾਈ ਰਹੀ, ਪਰ ਇਸ ਨੇ ਵਿਦੇਸ਼ ਰਹਿੰਦਿਆਂ ਭਾਰਤੀਆਂ ਵਿੱਚ ਦੇਸ਼ ਭਗਤੀ ਦੀ ਭਾਵਨਾ ਹੋਰ ਤੀਵਰ ਕਰਤੀ। ਅਗਲਾ ਹੈਗਾ ਜਲਿਆਂਵਾਲਾ ਬਾਗ ਹੱਤਿਆਕਾਂਡ ਬਾਰੇ ਲਿਖੋ। ਦੇਖੋ, ਤੇਰਾਂ ਮਾਰਚ ਉੱਨੀ ਸੌ ਉੱਨੀ ਨੂੰ ਮਹਾਤਮਾ ਗਾਂਧੀ ਨੇ ਰੌਲਟ ਐਕਟ ਨੂੰ ਅਸਫਲ ਬਣਾਉਣ ਲਈ ਹੜਤਾਲ ਦੀ ਅਪੀਲ ਕੀਤੀ। ਇਸ ਕਾਰਨ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਦੰਗੇ ਹੋਏ। ਉਸ ਤੋਂ ਬਾਅਦ ਹਾਲਤ ਕਾਬੂ ਕਰਨ ਲਈ ਡਾਕਟਰ ਸਤਿਆਪਾਲ ਅਤੇ ਡਾਕਟਰ ਕਿਚਲੂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਸ਼ਹਿਰ ਵਾਸੀਆਂ ਨੂੰ ਇਹ ਪਤਾ ਲੱਗਿਆ ਤਾਂ ਉਹ ਉਹਨਾਂ ਨੇ ਸ਼ਹਿਰ 'ਚ ਹੜਤਾਲ ਕੀਤੀ। ਇੱਕ ਸ਼ਾਂਤਮਈ ਜਲੂਸ ਡਿਪਟੀ ਕਮਿਸ਼ਨਰ ਦੇ ਘਰ ਵੱਲ ਗਿਆ, ਪਰ ਬ੍ਰਿਟਿਸ਼ ਫੌਜ ਨੇ ਉਹਨਾਂ ਤੇ ਗੋਲੀਬਾਰੀ ਕਰ ਦਿੱਤੀ, ਜਿਸ ਨਾਲ ਕਈ ਲੋਕ ਜ਼ਖਮੀ ਹੋ ਗਏ। ਇਸ ਘਟਨਾ ਦੇ ਰੋਸ ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿਸਾਖੀ ਨੂੰ ਲਗਭਗ ਪੱਚੀ ਹਜ਼ਾਰ ਲੋਕ ਜਿਹੜੇ ਹੈਗੇ ਸੀਗੇ ਉਹ ਜਲਿਆਂਵਾਲਾ ਬਾਗ ਦੇ ਵਿੱਚ ਇਕੱਠੇ ਹੋਏ। ਫਿਰ ਜਨਰਲ ਡਾਇਰ ਨੇ ਐਲਾਨ ਕੀਤਾ ਕਿ ਇਸ ਤਰ੍ਹਾਂ ਦੀਆਂ ਮੀਟਿੰਗਾਂ ਗੈਰ ਕਾਨੂੰਨੀ ਹੈਗੀਆਂ ਨੇ। ਉਹ ਇੱਕ ਸੌ ਪੰਜਾਹ ਸੈਨਿਕਾਂ ਨਾਲ ਜਲਿਆਂਵਾਲਾ ਬਾਗ ਦੇ ਦਰਵਾਜ਼ੇ ਤੇ ਪਹੁੰਚਿਆ। ਉਸਨੇ ਲੋਕਾਂ ਨੂੰ ਤਿੰਨ ਮਿੰਟਾਂ 'ਚ ਤਿੱਤਰ-ਬਿੱਤਰ ਹੋਣ ਲਈ ਕਿਹਾ, ਜੋ ਅਸੰਭਵ ਸੀ। ਤਿੰਨ ਮਿੰਟ ਬਾਅਦ ਜਨਰਲ ਡਾਇਰ ਨੇ ਗੋਲੀ ਚਲਾਉਣ ਦੇ ਹੁਕਮ ਦੇ ਦਿੱਤੇ ਤੇ ਇਸ ਹਮਲੇ 'ਚ ਲਗਭਗ ਇੱਕ ਹਜ਼ਾਰ ਲੋਕ ਮਾਰੇ ਗਏ ਅਤੇ ਤਿੰਨ ਹਜ਼ਾਰ ਤੋਂ ਵੱਧ ਜ਼ਖਮੀ ਹੋਏ। ਤੇ ਆਪਾਂ ਕਹਿ ਸਕਦੇ ਹਾਂ ਇਹ ਹੱਤਿਆਕਾਂਡ ਭਾਰਤ ਦੀ ਆਜ਼ਾਦੀ ਦੀ ਲੜਾਈ 'ਚ ਇੱਕ ਮਹੱਤਵਪੂਰਨ ਮੋੜ ਬਣਿਆ। ਅਗਲਾ ਹੈਗਾ ਆਜ਼ਾਦੀ ਦੀ ਲੜਾਈ 'ਚ ਅਕਾਲੀ ਸੌਰੀ ਆਜ਼ਾਦੀ ਦੀ ਲੜਾਈ 'ਚ ਅਕਾਲੀ ਲਹਿਰ ਦੀ ਭੂਮਿਕਾ ਕੀ ਸੀ? ਪਹਿਲਾ, ਸਿੱਖਾਂ ਦੀ ਕੋਸ਼ਿਸ਼ਾਂ ਨਾਲ ਸੋਲਾਂ ਨਵੰਬਰ ਉੱਨੀ ਸੌ ਵੀਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸ ਜੀ ਪੀ ਸੀ ਅਤੇ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਹੋਈ। ਅਕਾਲੀ ਜਥੇ ਗੁਰਦੁਆਰਿਆਂ ਨੂੰ ਭ੍ਰਸ਼ਟ ਮਹੰਤਾਂ ਤੋਂ ਖਾਲੀ ਕਰਵਾਉਣ ਲਈ ਅੱਗੇ ਵਧੇ। ਫਿਰ ਉਸ ਤੋਂ ਬਾਅਦ ਬ੍ਰਿਟਿਸ਼ ਸਰਕਾਰ ਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀਆਂ ਚਾਬੀਆਂ ਆਪਣੇ ਹੱਥਾਂ 'ਚ ਲੈ ਲਈਆਂ, ਜਿਸ ਦਾ ਸਿੱਖਾਂ ਨੇ ਵਿਰੋਧ ਕੀਤਾ। ਫਿਰ ਉਸ ਤੋਂ ਬਾਅਦ ਕਈ ਸਿੱਖ ਆਗੂ ਗ੍ਰਿਫਤਾਰ ਕੀਤੇ ਗਏ ਅਤੇ ਉਹਨਾਂ ਨੂੰ ਕਠੋਰ ਸਜ਼ਾਵਾਂ ਵੀ ਮਿਲੀਆਂ। ਆਖਿਰਕਾਰ ਬ੍ਰਿਟਿਸ਼ ਸਰਕਾਰ ਨੂੰ ਹਾਰ ਮੰਨਣੀ ਪਈ ਅਤੇ ਦਰਬਾਰ ਸਾਹਿਬ ਦੇ ਖਜ਼ਾਨੇ ਦੀਆਂ ਚਾਬੀਆਂ ਐਸ ਜੀ ਪੀ ਸੀ ਨੂੰ ਵਾਪਸ ਕਰਨੀਆਂ ਪਈਆਂ। ਗੁਰੂ ਕਾ ਬਾਗ ਮੋਰਚਾ ਵੀ ਸ਼ਾਂਤੀਪੂਰਵਕ ਜਿੱਤਿਆ ਗਿਆ। ਫਿਰ ਬੱਬਰ ਅਕਾਲੀ ਲਹਿਰ ਮਹੰਤਾਂ ਅਤੇ ਪੁਲਿਸ ਦੇ ਵਿਰੁੱਧ ਸ਼ੁਰੂ ਹੋਈ। ਬੱਬਰ ਅਕਾਲੀਆਂ ਦਾ ਮੁੱਖ ਉਦੇਸ਼ ਬ੍ਰਿਟਿਸ਼ ਸਰਕਾਰ ਅਤੇ ਉਸਦੇ ਮੁਖਬਰਾਂ ਨੂੰ ਖਤਮ ਕਰਨਾ ਸੀ।
ਉਹ ਮੰਨਦੇ ਸਨ ਕਿ ਜੇਕਰ ਉਹ ਮੁਖਬਰਾਂ ਨੂੰ, ਮਤਲਬ ਜਸੂਸਾਂ ਨੂੰ, ਜਿਹੜੇ ਬ੍ਰਿਟਿਸ਼ ਦੇ ਹੈਗੇ ਨੇ ਜਸੂਸ ਚਮਚੇ, ਜੇ ਉਹਨਾਂ ਨੂੰ ਮਾਰਨ 'ਚ ਸਫਲ ਰਹੇ ਤਾਂ ਬ੍ਰਿਟਿਸ਼ ਸਰਕਾਰ ਭਾਰਤ ਛੱਡਣ ਤੇ ਮਜ਼ਬੂਤ ਹੋ ਮਜਬੂਰ ਹੋ ਜਾਏਗੀ। ਉਸ ਤੋਂ ਬਾਅਦ ਬੱਬਰਾਂ ਦੀ ਪੁਲਿਸ ਨਾਲ ਕਈ ਝੜਪਾਂ ਵੀ ਹੋਈਆਂ। ਹਾਲਾਂਕਿ ਬੱਬਰ ਅਕਾਲੀ ਲਹਿਰ ਆਪਰੇਸ਼ਨ ਤੌਰ ਤੇ, ਮਤਲਬ ਆਪਾਂ ਇਹ ਕਹਿ ਸਕਦੇ ਹਾਂ, ਮਤਲਬ ਉਹ ਅਸਫਲ ਰਹੇ, ਪਰ ਫਿਰ ਵੀ ਆਪਾਂ ਕਹਿ ਸਕਦੇ ਹਾਂ ਇਸ ਲਹਿਰ ਨੇ ਪੰਜਾਬੀਆਂ ਨੂੰ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਨਿਛਾਵਰ ਕਰਨ ਦੀ ਪ੍ਰੇਰਣਾ ਦਿੱਤੀ। ਅਗਲਾ ਹੈ ਜੈਤੋ ਮੋਰਚਾ ਬਾਰੇ ਲਿਖੋ। ਦੇਖੋ, ਨਾਭਾ ਦੇ ਮਹਾਰਾਜਾ ਰਿਪੂ ਦਮਨ ਸਿੰਘ ਨੇ ਗੁਰਦੁਆਰਾ ਰਕਾਬਗੰਜ ਮੋਰਚੇ ਦੇ ਦੌਰਾਨ ਸਿੱਖ ਭਾਈਚਾਰੇ ਦੀ ਸਹਾਇਤਾ ਕੀਤੀ। ਇਸ ਕਾਰਨ ਉਹਨਾਂ ਦੀ ਇੱਜ਼ਤ ਪੂਰੇ ਦੇਸ਼ 'ਚ ਵੱਧ ਗਈ। ਬ੍ਰਿਟਿਸ਼ ਸਰਕਾਰ ਨੂੰ ਇਹ ਗੱਲ ਪਸੰਦ ਨਹੀਂ ਆਈ ਅਤੇ ਉਹਨਾਂ ਨੇ ਮਹਾਰਾਜਾ ਰਿਪੂ ਦਮਨ ਸਿੰਘ ਨੂੰ ਸਿੰਘਾਸਨ ਤੋਂ ਹਟਾ ਦਿੱਤਾ। ਇਹ ਘਟਨਾ ਨਾਲ ਸਿੱਖਾਂ 'ਚ ਕਾਫੀ ਗੁੱਸਾ ਪੈਦਾ ਹੋਇਆ ਤੇ ਉਹਨਾਂ ਨੇ ਵਿਰੋਧ ਦਿਵਸ ਮਨਾਉਣ ਦਾ ਫੈਸਲਾ ਕੀਤਾ। ਉਸ ਤੋਂ ਬਾਅਦ ਇਸ ਦੌਰਾਨ ਜੈਤੋ 'ਚ ਵੀ ਇੱਕ ਦੀਵਾਨ ਲਗਾਇਆ ਗਿਆ। ਤੇਰਾਂ ਸਤੰਬਰ ਉੱਨੀ ਸੌ ਤੇਈ ਨੂੰ ਪੁਲਿਸ ਨੇ ਗੁਰਦੁਆਰਾ ਗੰਗਸਰ ਜੈਤੋ ਤੇ ਕਬਜ਼ਾ ਕਰ ਲਿਆ। ਉਸ ਸਮੇਂ ਗੁਰਦੁਆਰੇ 'ਚ ਅਖੰਡ ਪਾਠ ਚੱਲ ਰਿਹਾ ਸੀ, ਜਿਸ ਨੂੰ ਪੁਲਿਸ ਨੇ ਵਿੱਚ ਰੋਕ ਦਿੱਤਾ। ਸਿੱਖਾਂ ਨੇ ਇਸ ਧੱਕੇ ਦਾ ਵਿਰੋਧ ਕੀਤਾ ਅਤੇ ਜੈਤੋ ਮੋਰਚਾ ਸ਼ੁਰੂ ਕੀਤਾ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਜ ਸੌ ਮੈਂਬਰ ਜਿਹੜੇ ਹੈਗੇ ਨੇ ਉਹਨਾਂ ਦੇ ਜਥੇ ਭੇਜੇ। ਉਹਨਾਂ ਦਾ ਫੈਸਲਾ ਕੀਤਾ ਵੀ ਇਹ ਪੰਜ ਸੌ ਸਿੱਖਾਂ ਦੇ ਜਥੇ ਜਿਹੜੇ ਨੇ ਉਹ ਭੇਜੇ ਜਾਣਗੇ। ਪਹਿਲਾ ਜੱਥਾ ਜਥੇਦਾਰ ਊਧਮ ਸਿੰਘ ਨਾਗੋਕੇ ਦੇ ਅਗਵਾਈ ਹੇਠ ਤਕਾਲ ਅਕਾਲ ਤਖਤ ਤੋਂ ਰਵਾਨਾ ਹੋਇਆ। ਜਦ ਇਹ ਜੱਥਾ ਗੁਰਦੁਆਰਾ ਗੰਗਸਰ ਤੋਂ ਇੱਕ ਫਰਲਾਂਗ ਦੂਰ ਸੀ ਤਾਂ ਬ੍ਰਿਟਿਸ਼ ਫੌਜ ਨੇ ਮਸ਼ੀਨ ਗਨ ਨਾਲ ਗੋਲੀਬਾਰੀ ਸ਼ੁਰੂ ਕਰ ਦਿੱਤੀ, ਪਰ ਸਿੱਖ ਪਿੱਛੇ ਨਹੀਂ ਹਟੇ। ਬਹੁਤ ਸਾਰੇ ਸਿੱਖ ਸ਼ਹੀਦ ਹੋ ਗਏ ਤੇ ਜੈਤੋ ਮੋਰਚਾ ਲਗਭਗ ਦੋ ਸਾਲ ਤੱਕ ਚੱਲਿਆ। ਅਗਲਾ ਹੈਗਾ ਭਾਰਤੀ ਰਾਸ਼ਟਰੀ ਫੌਜ, ਇੰਡੀਅਨ ਨੈਸ਼ਨਲ ਆਰਮੀ ਬਾਰੇ ਵਿਸਥਾਰ ਪੂਰਵਕ ਲਿਖੋ। ਦੇਖੋ, ਉੱਨੀ ਸੌ ਤਰਤਾਲੀ ਵਿੱਚ ਸੁਭਾਸ਼ ਚੰਦਰ ਬੋਸ ਨੇ ਸਿੰਗਾਪੁਰ 'ਚ ਭਾਰਤੀਆਂ ਨੂੰ ਇਕੱਠਾ ਕਰਕੇ ਭਾਰਤੀ ਰਾਸ਼ਟਰੀ ਫੌਜ I N A ਦੀ ਸਥਾਪਨਾ ਕੀਤੀ। ਉਸ ਤੋਂ ਬਾਅਦ ਇਸ ਫੌਜ 'ਚ ਬਹੁਤ ਸਾਰੇ ਪੰਜਾਬੀ ਵਿਦਰੋਹੀ ਵੀ ਸ਼ਾਮਲ ਸਨ। ਇਸ ਫੌਜ ਦਾ ਮੁੱਖ ਉਦੇਸ਼ ਬ੍ਰਿਟਿਸ਼ ਸਰਕਾਰ ਨੂੰ ਭਾਰਤ ਤੋਂ ਕੱਢਣਾ ਸੀਗਾ।
ਉਸ ਤੋਂ ਬਾਅਦ ਨੇਤਾਜੀ ਸੁਭਾਸ਼ ਚੰਦਰ ਬੋਸ ਨੇ ਨੌਜਵਾਨਾਂ ਨੂੰ ਕੁਰਬਾਨੀਆਂ ਦੇਣ ਲਈ ਪ੍ਰੇਰਿਤ ਕੀਤਾ ਅਤੇ ਕਿਹਾ, ਮੈਨੂੰ ਤੁਹਾਡਾ ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦਊਂਗਾ। ਉਸ ਤੋਂ ਬਾਅਦ ਜਾਪਾਨ ਨੇ ਭਾਰਤੀ ਰਾਸ਼ਟਰੀ ਫੌਜ ਨੂੰ ਪੂਰੀ ਮਦਦ ਦੇਣ ਦਾ ਵਾਅਦਾ ਕੀਤਾ, ਕਿਉਂਕਿ ਉਸ ਟਾਈਮ ਤੇ ਜਾਪਾਨ ਵਿਰੁੱਧ ਲੜ ਰਿਹਾ ਸੀ ਅੰਗਰੇਜ਼ਾਂ ਦੇ, ਠੀਕ ਹੈ। ਪਰ ਦੂਜੀ ਵਿਸ਼ਵ ਯੁੱਧ ਵਿੱਚ ਜਾਪਾਨ ਦੀ ਹਾਲਤ ਆਪ ਕਮਜ਼ੋਰ ਹੋਣ ਲੱਗੀ। ਫਿਰ ਮਈ ਉੱਨੀ ਸੌ ਪੰਤਾਲੀ ਵਿੱਚ ਬ੍ਰਿਟਿਸ਼ ਫੌਜ ਨੇ ਰੰਗੂਨ, ਬਰਮਾ ਤੇ ਕਬਜ਼ਾ ਕਰ ਲਿਆ ਤੇ ਬਚੇ ਖੁਚੇ ਜਿਹੜੇ ਆਈਐਨਏ ਦੇ ਜਿਹੜੇ ਸਿਪਾਹੀ ਸੀ, ਉਹ ਬੇਬਸ ਹੋ ਕੇ ਬ੍ਰਿਟਿਸ਼ ਫੌਜ ਅੱਗੇ ਹਥਿਆਰ ਪਾਉਣ ਲਈ ਮਜਬੂਰ ਹੋ ਗਏ। ਫਿਰ ਉਸ ਤੋਂ ਬਾਅਦ ਭਾਵੇਂ ਲਹਿਰ ਸਿੱਧ ਕਾਮਯਾਬ ਨਹੀਂ ਹੋਈ, ਪਰ ਇਸਨੇ ਭਾਰਤ ਦੀ ਆਜ਼ਾਦੀ 'ਚ ਮਹੱਤਵਪੂਰਨ ਯੋਗਦਾਨ ਜਿਹੜਾ ਹੈਗਾ ਉਹ ਪਾਇਆ। ਤੇ ਇਸੀ ਅੱਜ ਦੀ ਕਲਾਸ, ਚੈਪਟਰ ਦੀ ਸਮਰੀ ਆਲਰੇਡੀ ਅਪਲੋਡਡ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਆਪਣੇ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਨਾ ਵੀਡੀਓ। ਆਪਾਂ ਫਿਰ ਮਿਲਾਂਗੇ। Till then, take care, bye bye.